ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਦਸਮ ਪਾਤਸ਼ਾਹ ਸਰਬੰਸਦਾਨੀ ਖੰਡੇ ਬਾਟੇ ਦੇ ਧਨੀ ਬਾਜਾਂ ਵਾਲੇ ਦਸਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦਾ ਪ੍ਰਕਾਸ਼ ਦਿਹਾੜਾ, ਜਿਸ ਦੀ ਕਿ ਸਮੂਹ ਸੰਗਤਾਂ ਨੂੰ ਦੇਸ਼ ਵਿਦੇਸ਼ ਦੇ ਵਿੱਚ ਸਮੂਹ ਸੰਸਾਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਹੋਵੇ। ਮੋਹਾਲੀ ਜ਼ਿਲ੍ਹੇ ਦੇ ਕੁਰਾਲੀ ਸਿਸਵਾਂ ਰੋਡ ਤੇ ਪੈਂਦੇ ਮਾਜਰੀ ਬਲਾਕ ਸਥਿਤ ਗੁਰਦੁਆਰਾ ਗੜ੍ਹੀ ਭੌਰਖਾ ਸਾਹਿਬ, ਜਿੱਥੇ ਕਿ ਗੁਰਮਤਿ ਦੇ ਪ੍ਰਚਾਰ ਦਾ ਕੇਂਦਰ ਹੈ, ਅੱਜ ਇਹ ਗੁਰਪੁਰਬ ਗੁਰੂ ਸਾਹਿਬ ਦਾ ਮਨਾਇਆ ਗਿਆ ਹੈ। ਸਵੇਰੇ ਗੁਰਬਾਣੀ ਦੇ ਪਾਠਾਂ ਦੇ ਭੋਗ ਪਏ, ਉਸ ਤੋਂ ਉਪਰੰਤ ਕਥਾ ਵਿਚਾਰਾਂ ਹੋਈਆਂ ਨੇ ਤੇ ਲੰਗਰ ਚਾਹ ਪਕੌੜਿਆਂ ਦਾ ਤੇ ਪ੍ਰਸ਼ਾਦੇ ਦਾ ਵਰਤ ਰਿਹਾ ਹੈ ਤੇ ਸੇਵਾਦਾਰ ਸੇਵਾ ਕਰ ਰਹੇ ਨੇ, ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਸੋ ਸਾਨੂੰ ਅੱਜ ਲੋੜ ਹੈ ਕਿ ਗੁਰੂ ਸਾਹਿਬ ਦੇ ਉਹਨਾਂ ਨਕਸ਼ੇ ਕਦਮਾਂ ਨੂੰ ਪਹਿਚਾਣਦੇ ਹੋਏ ਜੋ ਸਾਨੂੰ ਪਹਿਰਾ ਦੇ ਕੇ ਜੋ ਸਮਾਜ ਦੇ ਵਿੱਚ ਬੁਰਾਈਆਂ ਧੱਕੇਸ਼ਾਹੀਆਂ ਨੇ, ਜੇਕਰ ਗੁਰੂ ਸਾਹਿਬ ਨੂੰ ਆਪਾਂ ਸੱਚੇ ਦਿਲੋਂ ਮੰਨਦੇ ਹਾਂ ਤਾਂ ਉਹਨਾਂ ਤੇ ਸਾਨੂੰ ਡਟ ਕੇ ਪਹਿਰਾ ਦੇਣਾ ਪਵੇਗਾ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦੇ ਭਲੇ ਦੇ ਲਈ ਜੋ ਨਸ਼ਿਆਂ ਦੀਆਂ ਬੁਰਾਈਆਂ ਨੇ, ਧੱਕੇਸ਼ਾਹੀਆਂ ਦੀਆਂ ਬੁਰਾਈਆਂ ਨੇ, ਹੋਰ ਬਹੁਤ ਸਾਰੀਆਂ ਕੂੜ ਫੈਲਿਆ ਹੋਇਆ ਸਮਾਜ ਵਿੱਚ, ਉਹਨੂੰ ਦੂਰ ਕਰਨ ਦੇ ਲਈ ਇਹ ਗੁਰੂ ਸਾਹਿਬ ਦੀ ਸਿੱਖਿਆ ਲੈ ਕੇ ਸਾਨੂੰ ਯਤਨ ਕਰਨੇ ਚਾਹੀਦੇ ਨੇ। ਆਪ ਦੂਰ ਕਰੀਏ, ਆਪਣੇ ਜੀਵਨ ਦਾ ਭਲਾ ਕਮਾਈਏ, ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਪੂਰੇ ਜਿਹੜੇ ਵਿਸ਼ਵ ਦੇ ਵਿੱਚ ਸਿੱਖਿਆ ਗੁਰੂ ਸਾਹਿਬ ਦੀ ਸਾਰਥਕ ਹੈ। ਸੋ ਆਪਸੀ ਭਿੰਨ ਭੇਦ ਮਿਟਾ ਕੇ ਆਪਾਂ ਮਨ ਦਾ ਸੁੱਖ ਲਈਏ ਅਤੇ ਪ੍ਰਮਾਤਮਾ ਦੀ ਬਖਸ਼ਿਸ਼ ਪ੍ਰਾਪਤ ਕਰੀਏ। ਸੋ ਅੱਜ ਗੁਰਪੁਰਬ ਦੇ ਉੱਤੇ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਅਤੇ ਇਹੀ ਸਭਨਾਂ ਨੂੰ ਅਪੀਲ ਹੈ ਕਿ ਆਓ ਆਪਾਂ ਗੁਰੂ ਸਾਹਿਬ ਦੇ ਫਲਸਫੇ ਦੇ ਅਨੁਸਾਰ ਰਲ ਮਿਲ ਕੇ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਸਾਰਿਆਂ ਨੂੰ ਗਲਵੱਕੜੀ ਵਿੱਚ ਲੈਂਦੇ ਹੋਏ ਸਾਰਿਆਂ ਦੇ ਮੁਸ਼ਕਲਾਂ ਦੇ ਵਿੱਚ ਸਹਾਇਕ ਹੋ ਕੇ ਆਪਾਂ ਗੁਰੂ ਸਾਹਿਬ ਦੀ ਸਿੱਖਿਆ ਅਮਲ ਕਰਦੇ ਹੋਏ ਦਈਏ, ਜਿਸ ਦੇ ਵਿੱਚ ਆਪਣਾ ਵੀ ਸੁੱਖ ਹੈ ਤੇ ਹੋਰਨਾਂ। ਸੋ ਧੰਨਵਾਦੀ ਹਾਂ ਅਸੀਂ ਚੈਨਲ ਦੇ ਹਰਤੇਜ ਸਿੰਘ ਤੇਜੀ ਜੀ ਦੇ, ਜਿਨ੍ਹਾਂ ਨੇ ਆ ਕੇ ਅੱਜ ਕਵਰੇਜ ਕੀਤੀ ਹੈ।
ਅੱਜ guru gurugobindsinghji ਜਨਮ ਦਿਨ ਤੇ ਸਾਰੇ ਸਿੱਖ ਸਾਰੇ ਜਥੇਬੰਦੀਆਂ ਨੂੰ ਸਭ ਨੂੰ ਲੱਖ ਲੱਖ ਮੁਬਾਰਕਾਂ। ਅੱਜ ਸਾਰੇ ਵਰਲਡ ਵਿੱਚ ਗੁਰੂ ਗੋਬਿੰਦ ਸਿੰਘ ਮਨਾਇਆ, ਉਸੇ ਤਰ੍ਹਾਂ ਗੁਰਦੁਆਰਾ ਗੜ੍ਹੀ ਭੌਰਖਾ ਸਾਹਿਬ ਵਿਖੇ ਪਾਠ ਦੇ ਭੋਗ ਪਾਏ ਗਏ, ਉਸ ਤੋਂ ਬਾਅਦ ਸ਼ਬਦ ਕੀਰਤਨ ਹੋਇਆ, ਉਸ ਤੋਂ ਬਾਅਦ ਪਕੌੜਿਆਂ ਦਾ ਲੰਗਰ ਸਵੇਰ ਤੋਂ ਹੀ ਚੱਲ ਰਿਹਾ ਤੇ ਹੁਣ ਪ੍ਰਸ਼ਾਦ ਲੰਗਰ ਤਿਆਰ ਹੈ। ਸਾਰੀ ਸੰਗਤ ਸਵੇਰ ਤੋਂ ਇੱਥੇ ਪਹੁੰਚ ਰਹੀ ਹੈ।
ਸਿੱਖ ਸੰਗਤਾਂ ਨੂੰ ਕੀ ਅਪੀਲ ਹੈ?
ਸਿੱਖ ਸੰਗਤਾਂ ਨੂੰ ਅਪੀਲ ਹੈ ਤੇ ਸਾਰੇ ਵੀਰ ਹੈ, ਪਿਛਲੇ ਲੰਬੇ ਸਮੇਂ ਤੋਂ ਜਦੋਂ ਚੱਲਦਾ ਆ ਕੇਸ ਦਾੜ੍ਹੀ ਰੱਖ ਲਏ ਲੋਕਾਂ ਨੇ, ਪਹਿਲਾਂ ਰੋਡੇ ਹੋ ਗਏ ਸੀ, ਵੀ ਰੋਡਾ ਸੀ, ਇੱਥੇ ਸਾਨੂੰ ਸਮਝ ਮਿਲਦੀ ਆ। ਅਸੀਂ ਸਿੱਖ ਨੂੰ ਸਾਰਿਆਂ ਨੂੰ ਸੰਦੇਸ਼ ਦਿੰਨੇ, ਸਾਰੇ ਵੀਰ ਸ਼ੁਰੂਆਤ ਕਰੀਏ ਤਾਂ ਕਿ ਆਪਾਂ ਕੇਸ ਰੱਖੀਏ, ਇਹ ਜ਼ਰੂਰੀ ਹੈ।
ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਡੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਹੈ, ਲੱਖ ਲੱਖ ਵਧਾਈਆਂ ਸੰਗਤਾਂ ਨੂੰ। ਮਹਾਰਾਜ ਗੁਰੂ ਘਰ ਦੇ ਆਉਣਾ ਚਾਹੀਦਾ, ਨੇੜੇ ਆ ਸਿੱਖਿਆ ਲੈਣੀ ਚਾਹੀਦੀ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।